ਲੋ ਵੀਰ, ਅੱਜ ਆਪਾਂ ਗੱਲ ਕਰਦੇ ਹਾਂ ਅਮਰ ਸਿੰਘ ਚਮਕੀਲਾ ਦੀ ਜ਼ਿੰਦਗੀ ਬਾਰੇ। ਅਮਰ ਸਿੰਘ ਚਮਕੀਲਾ ਪੰਜਾਬ ਦਾ ਬਹੁਤ ਮਸ਼ਹੂਰ ਸਿੰਗਰ ਸੀ। ਅਮਰ ਸਿੰਘ ਚਮਕੀਲਾ ਨੇ ਆਪਣੇ ਦੋ ਵਿਆਹ ਕਰਵਾਏ ਹੋਏ ਸਨ। ਅਮਰ ਸਿੰਘ ਚਮਕੀਲਾ ਆਪਣੇ ਲੱਚਰ ਗੀਤਾਂ ਕਰਕੇ ਪੰਜਾਬ 'ਚ ਬਹੁਤ ਮਸ਼ਹੂਰ ਸੀ। ਉਸ ਟਾਈਮ ਖਾੜਕੂਵਾਦ ਦਾ ਵੀ ਜ਼ੋਰ ਸੀ। ਅਮਰ ਸਿੰਘ ਚਮਕੀਲਾ ਨੂੰ ਖਾੜਕੂਆਂ ਵੱਲੋਂ ਬਹੁਤ ਧਮਕੀਆਂ ਆਈਆਂ। ਅਮਰ ਸਿੰਘ ਚਮਕੀਲਾ ਹਟਿਆ ਨਹੀਂ ਲੱਚਰ ਗੀਤ ਗਾਣ ਤੋਂ। ਕੁਝ ਸਮੇਂ ਬਾਅਦ ਉਹਨੂੰ ਚੱਲਦੇ ਅਖਾੜੇ ਦੇ ਵਿੱਚ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਸੀ। ਉਸੇ ਅਮਰ ਸਿੰਘ ਚਮਕੀਲੇ ਦੀ ਅੱਜ ਆਪਾਂ ਗੱਲ ਕਰਾਂਗੇ। ਅਮਰ ਸਿੰਘ ਚਮਕੀਲੇ ਦਾ ਜਨਮ ਇੱਕੀ ਜੁਲਾਈ ਉੱਨੀ ਸੌ ਸੱਠ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਇਆ। ਅਮਰ ਸਿੰਘ ਚਮਕੀਲੇ ਦਾ ਅਸਲੀ ਨਾਮ ਧਨੀ ਰਾਮ ਸੀ। ਅਮਰ ਸਿੰਘ ਚਮਕੀਲਾ ਨਾਮ ਉਸਨੂੰ ਗਾਇਕੀ ਦੇ ਖੇਤਰ ਵਿੱਚੋਂ ਮਿਲਿਆ। ਉਸ ਟਾਈਮ ਸੁਰਿੰਦਰ ਸ਼ਿੰਦਾ ਦਾ ਗਾਇਕੀ ਦੇ ਨਾਂ ਖੇਤਰ ਵਿੱਚ ਨਾਮ ਚੱਲਦਾ ਸੀ। ਸੁਰਿੰਦਰ ਸ਼ਿੰਦਾ ਨਾਲ ਵੀ ਚਮਕੀਲੇ ਨੇ ਜੂਨੀਅਰ ਆਰਟਿਸਟ ਦੇ ਤੌਰ 'ਤੇ ਕੰਮ ਕੀਤਾ ਅਤੇ ਉਹਨਾਂ ਦੇ ਅਖਾੜਿਆਂ ਦੇ ਵਿੱਚ ਦਰੀ ਵਿਛਾਉਣ ਦਾ ਕੰਮ ਵੀ ਕੀਤਾ ਅਤੇ ਉਹਨੂੰ ਪੰਜਾਹ ਰੁਪਏ ਦਿਹਾੜੀ 'ਤੇ ਕੰਮ ਕਰਨਾ ਪਿਆ। ਅਮਰ ਸਿੰਘ ਚਮਕੀਲਾ ਨੂੰ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਸੀ। ਅਮਰ ਸਿੰਘ ਚਮਕੀਲਾ ਇੱਕ ਚਮਾਰ ਜਾਤੀ ਤੋਂ ਬਿਲੋਂਗ ਕਰਦਾ ਸੀ। ਅਮਰ ਸਿੰਘ ਸੁਣਨ ਵਿੱਚ ਇਹ ਵੀ ਆਉਂਦਾ ਹੈ ਕਿ ਅਮਰ ਸਿੰਘ ਚਮਕੀਲਾ ਇੱਕ ਵਾਰ ਕਿਸੇ ਫੈਕਟਰੀ ਦੇ ਵਿੱਚ ਵੀ ਕੰਮ 'ਤੇ ਲੱਗਿਆ, ਉੱਥੇ ਉਹਨੂੰ ਇਹ ਕੰਮ ਚੰਗਾ ਨਹੀਂ ਲੱਗਿਆ। ਫਿਰ ਉਹ ਆ ਕੇ ਸੁਰਿੰਦਰ ਸ਼ਿੰਦਾ ਜੀਆਂ ਨਾਲ ਜੂਨੀਅਰ ਤੌਰ 'ਤੇ ਕੰਮ ਕਰਨ ਲੱਗਿਆ। ਹੌਲੀ ਹੌਲੀ ਸਟੇਜ 'ਤੇ ਗਾਣ ਲੱਗਿਆ। ਹੌਲੀ ਹੌਲੀ ਉਹਦੀ ਆਵਾਜ਼ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰਨ ਲੱਗੀ। ਫਿਰ ਕੁਝ ਸਮੇਂ ਲਈ ਸੁਰਿੰਦਰ ਸ਼ਿੰਦਾ ਜੀਆਂ ਨੂੰ ਬਾਹਰਲੇ ਦੇਸ਼ਾਂ ਦੇ ਲਈ ਦੌਰਾ ਕਰਨ ਲਈ ਜਾਣਾ ਪਿਆ। ਉਦੋਂ ਬਾਅਦ ਚਮਕੀਲੇ ਨੇ ਐਸਾ ਦੌਰ ਸ਼ੁਰੂ ਕੀਤਾ ਕਿ ਉਹਦੇ ਹਰ ਪਾਸੇ ਉਹਦੇ ਨਾਂ ਦੀ ਤੂਤੀ ਬੋਲਣ ਲੱਗੀ, ਹਰ ਪਾਸੇ ਉਸੇ ਦੇ ਗੀਤ ਚੱਲਣ ਲੱਗੇ। ਚਮਕੀਲੇ ਦੇ ਲੱਚਰ ਗੀਤਾਂ ਕਰਕੇ ਇੱਕ ਵਾਰ ਬਾਬਿਆਂ ਨੇ ਉਹਨੂੰ ਆਪਣੇ ਕੋਲ ਬੁਲਾਇਆ ਅਤੇ ਉਹਨੂੰ ਕਿਹਾ ਕਿ ਤੂੰ ਇਹ ਲੱਚਰ ਗੀਤ ਗਾਣੇ ਬੰਦ ਕਰ ਦੇ। ਚਮਕੀਲੇ ਨੇ ਉਦੋਂ ਬਾਅਦ ਇਹ ਗੀਤ ਗਾਣੇ ਬੰਦ ਕਰ ਦਿੱਤੇ ਅਤੇ ਕੁਛ ਧਾਰਮਿਕ ਕੈਸਟਾਂ ਵੀ ਕੱਢੀਆਂ, ਜੋ ਕਿ ਬਹੁਤ ਹੀ ਸੁਪਰ ਹਿੱਟ ਹੋਈਆਂ। ਬਾਬਾ ਤੇਰਾ ਨਨਕਾਣਾ ਅਤੇ ਕਲ ਤਲਵਾਰ ਮੈਂ ਕਲੰਗੀ ਧਰਦੀ ਹਾਂ, ਇਹੀਆਂ ਜਿਹੀਆਂ ਕੈਸਟਾਂ ਬਣਾਉਣ ਤੋਂ ਬਾਅਦ ਉਹਦਾ ਧਾਰਮਿਕ ਗੀਤਾਂ ਦੇ ਵਿੱਚ ਵੀ ਨਾਮ ਬੋਲਣ ਲੱਗਿਆ ਅਤੇ ਪਰ ਲੋਕਾਂ ਨੇ ਉਹਨੂੰ ਮਜਬੂਰ ਕੀਤਾ ਕਿ ਉਹ ਦੁਬਾਰਾ ਉਹੀ ਗਾਣੇ ਗਾਵੇ, ਅਸੀਂ ਧਾਰਮਿਕ ਗਾਣੇ ਨਹੀਂ ਸੁਣਨੇ। ਤਾਂ ਚਮਕੀਲੇ ਨੂੰ ਮਜਬੂਰ ਹੋ ਕੇ ਦੁਬਾਰਾ ਫਿਰ ਉਹੀ ਗਾਣੇ ਸ਼ੁਰੂ ਕਰਨੇ ਪਏ ਅਤੇ ਇਹਦੇ ਨਾਲ ਖਾੜਕੂਵਾਦ ਪੂਰਾ ਨਾਰਾਜ਼ ਸੀਗਾ ਅਤੇ ਉਦੋਂ ਬਾਅਦ ਉਹਨੂੰ ਫੇਰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਅਮਰ ਅਮਰ ਸਿੰਘ ਚਮਕੀਲਾ ਆਪਣੀ ਇੰਨੀ ਪਕੜ ਬਣਾ ਚੁੱਕਿਆ ਸੀ ਕਿ ਉਹਦੀ ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਦੇ ਵਿੱਚ ਵੀ ਅਖਾੜੇ ਲੱਗਣ ਲੱਗੇ। ਇੱਕ ਵਾਰ ਦੀ ਗੱਲ ਹੈ, ਕਹਿੰਦੇ ਕਿ ਰਾਜਸਥਾਨ ਦੇ ਜੈਪੁਰ ਦੇ ਵਿੱਚ ਉਹਨੇ ਲਗਾਤਾਰ ਚਾਰ ਘੰਟੇ ਗਾਇਆ, ਉਹਦੇ ਬਦਲੇ ਉਹਨੂੰ ਬਾਰਾਂ ਹਜ਼ਾਰ ਰੁਪਇਆ ਮਿਲਿਆ ਅਤੇ ਇਦੋਂ ਬਾਅਦ ਉਹਨੂੰ ਅਖਾੜਿਆਂ ਦਾ ਬਾਦਸ਼ਾਹ ਕਿਹਾ ਜਾਣ ਲੱਗਿਆ। ਪਰ ਕੁਝ ਸਮੇਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਗਈ। ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਉਹਦੇ ਚੱਲਦੇ ਅਖਾੜੇ ਦੇ ਵਿੱਚ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਅਤੇ ਅੱਜ ਕੱਲ੍ਹ ਉਹ ਇੱਕ ਉਹਦੀ ਜ਼ਿੰਦਗੀ 'ਤੇ ਫਿਲਮ ਬਣੀ, ਜਿਹਦੇ ਵਿੱਚ DiljitDosanjh ਮੇਨ ਰੋਲ ਵਿੱਚ ਹੈ ਅਤੇ ਫਿਲਮ ਬਹੁਤ ਸੁਪਰ ਹਿੱਟ ਹੋ ਰਹੀ ਹੈ। ਲੋਕਾਂ ਦੇ ਦਿਲਾਂ 'ਤੇ ਅਤੇ ਦਿਮਾਗ ਦੇ ਵਿੱਚ ਅਤੇ ਜ਼ਬਾਨ ਦੇ ਉੱਤੇ ਚਮਕੀਲੇ ਦਾ ਹੀ ਨਾਮ ਹੈ। ਤਾਂ ਵੀਡੀਓ ਕਹੀ ਜਿਹੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਸਾਡੇ ਚੈਨਲ 'ਤੇ ਜੋ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।